ਵੱਡੇ ਵੱਡੇ ਅਸਥਾਨ ਮੈਂ ਦੇਖੇ ਨੇ, ਖਾਸ ਕਰਕੇ ਦਿੱਲੀ ਤੇ ਇੱਕ ਘਟਨਾ ਦੇਖ ਕੇ ਮੈਂ ਹੈਰਾਨ ਹੋਇਆ। ਇਹ ਰਾਮ ਮਨੋਹਰ ਲੋਹੀਆ ਹਸਪੀਟਲ ਜਿਹੜਾ ਹੈ ਦਿੱਲੀ ਦੇ ਵਿੱਚ ਬੰਗਲਾ ਸਾਹਿਬ ਦੇ ਪਿੱਛੇ, ਉੱਥੇ ਦੇ ਇੱਕ ਡਾਕਟਰ ਨੇ ਮੈਨੂੰ ਕਿਹਾ, ਬੰਗਲਾ ਸਾਹਿਬ ਹੁੰਦਾ ਕੀ ਹੈ? ਦੂਜੇ ਤੀਜੇ ਦਿਨ ਬੰਦਾ ਲੱਤਾਂ ਟੁਰਾ ਕੇ ਆ ਜਾਂਦੇ ਨੇ। ਮੈਂ ਉਹਦੀ ਗੱਲ ਸਮਝਿਆ ਨਹੀਂ। ਕਹਿੰਦੇ ਨੇ ਗੁਰਦੁਆਰੇ ਤੋਂ ਆਉਂਦੇ ਨੇ, ਦੂਜੇ ਤੀਜੇ ਦਿਨ ਕਿਸੇ ਨੂੰ ਫ੍ਰੈਕਚਰ ਹੋ ਜਾਂਦਾ ਹੈ, ਲੱਤ ਟੁੱਟ ਜਾਂਦੀ ਹੈ। ਉੱਥੇ ਹੁੰਦਾ ਕੀ ਹੈ? ਇੱਕ ਦਿਨ ਜਦ ਮੈਂ ਆਪ ਗਿਰਿਆ ਤੇ ਮੈਨੂੰ ਪਤਾ ਚੱਲਿਆ, ਸਾਬਣ ਦੇ ਨਾਲ ਫਰਸ਼ ਧੋਂਦੇ ਨੇ, ਸਰਫ ਦੇ ਨਾਲ, ਪਾਊਡਰ ਦੇ ਨਾਲ ਧੋਂਦੇ ਨੇ, ਔਰ ਧੋਂਦੇ ਉਦੋਂ ਨੇ ਜਦ ਸੰਗਤਾਂ ਆਵਣ, ਲੋਕੀ ਦੇਖਣ ਅਸੀਂ ਕਰਦੇ ਹਾਂ ਇਹ। ਫਿਰ ਵਿਚਾਰੇ ਲੋਕ ਚੱਲਦੇ ਨੇ, ਗਿਰਦੇ ਨੇ, ਗਿਰਦੇ ਨੇ। ਚੰਗੇ ਚੰਗੇ ਪ੍ਰਤਿਸ਼ਠਿਤ ਬੰਦੇ ਵੀ ਆਪਣੀ ਲੱਤਾਂ ਤੁੜਵਾ ਬੈਠੇ ਨੇ। ਦਿੱਲੀ ਦੀ ਚੀਫ ਮਿਨਿਸਟਰ ਵੀ ਉਦੋਂ ਗਿਰਦੀ ਗਿਰਦੀ ਬਚੀ, ਜੇ ਨਾਲ ਸਹਾਇਕ ਪਕੜਦੇ ਨਾ। ਫਿਰ ਮੈਂ ਉੱਥੇ ਸੰਗਤ 'ਚ ਬੋਲਿਆ, ਮੈਂ ਕਿ 10 ਵਜੇ ਤੋਂ ਬਾਅਦ, ਰਾਤ ਦੇ 10 ਵਜੇ ਤੋਂ ਬਾਅਦ ਇਹ ਸੇਵਾ ਹੋਣੀ ਚਾਹੀਦੀ ਹੈ। ਸਵੇਰੇ ਸੰਗਤਾਂ ਆਉਣ, ਬਿਲਕੁਲ ਕਲੀਨ ਮਿਲੇ ਫਰਸ਼। ਸੰਗਤਾਂ ਆਣੀਆਂ ਸ਼ੁਰੂ ਹੁੰਦੀਆਂ ਨੇ, ਇਹ ਧੋਣਾ ਸ਼ੁਰੂ ਕਰਦੇ ਨੇ, ਲੋਕੀ ਗਿਰਦੇ ਗਿਰਦੇ ਨੇ। ਫਿਰ ਇਹ ਪਾਊਡਰ ਦੇ ਨਾਲ ਧੋਂਦੇ ਨੇ, ਵਾਸ਼ਿੰਗ ਪਾਊਡਰ ਦੇ ਨਾਲ, ਹੋਰ ਚਿਕਣਾ ਹੋ ਜਾਂਦਾ ਹੈ। ਸੁੱਕਦਿਆਂ ਟਾਈਮ ਲੱਗਦਾ, ਜਿਹੜਾ ਜਿਸ ਦਾ ਵੀ ਪੈਰ ਗਿਆ, ਗਿਆ। ਇੱਕ ਦਿਨ ਜਦ ਬੁਰੀ ਤਰੀਕੇ ਨਾਲ ਮੈਂ ਗਿਰਿਆ, ਬਚਾਓ ਤੇ ਹੋ ਗਿਆ, ਨਹੀਂ ਤੇ ਉਸ ਦਿਨ ਕਥਾ ਵੀ ਨਹੀਂ ਹੋਣੀ ਸੀ। ਫਿਰ ਮੈਂ ਸਮਝਿਆ ਉਸ ਡਾਕਟਰ ਦੀ ਗੱਲ, ਕਿਉਂਕਿ ਅੱਗੇ ਉਸਨੇ ਮੈਨੂੰ ਗੱਲ ਨਾ ਕੀਤੀ, ਗੱਲ ਟਾਲ ਗਿਆ। ਮੈਂ ਕਿਹਾ ਠੀਕ ਹੈ, ਵਿਚਾਰੇ ਗਿਰਦੇ ਨੇ, ਲੱਤਾਂ ਟੁੱਟਦੀਆਂ ਨੇ, ਹਸਪਤਾਲ ਨੇੜੇ ਇਹੀ ਹੈ, ਫਿਰ ਉੱਥੇ ਹੀ ਲੈ ਜਾਂਦੇ ਨੇ। ਇਹ ਦੂਜੇ ਤੀਜੇ ਦਿਨ ਕੀ ਹੋ ਜਾਂਦਾ ਹੈ? ਫਿਰ ਮੈਂ ਉੱਥੇ ਸੰਗਤ 'ਚ ਬੇਨਤੀ ਕੀਤੀ ਉਹਨਾਂ ਸੇਵਾਦਾਰਾਂ ਨੂੰ, ਹੁਣ ਟੁੱਟ ਟੁੱਟ ਕੇ ਪੈਂਦੇ ਨੇ, ਇੰਜ ਬਾਲਟੀ ਮਾਰਨਗੇ ਪਾਣੀ, ਅਗਲੇ ਦੇ ਕੱਪੜੇ ਖਰਾਬ ਹੁੰਦੇ ਨੇ ਤੇ ਹੋਵਣ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਗੁਰੂ ਦਾ ਰੂਪ, ਹਰੀ ਦਾ ਰੂਪ, ਸੇਵਾ ਤੇ ਇਹਨਾਂ ਦੀ ਖਾਤਰ ਕਰਨੀ ਹੈ, ਇਹਨਾਂ ਦੇ ਕੱਪੜੇ ਖਰਾਬ ਕਰਕੇ ਸੇਵਾ ਕਰਨੀ ਹੈ, ਇਹਨਾਂ ਦੀਆਂ ਲੱਤਾਂ ਤੋੜ ਕੇ ਸੇਵਾ ਕਰਨੀ ਹੈ? 10 ਵਜੇ ਤੋਂ ਬਾਅਦ ਹੋਵੇ, ਸਵੇਰੇ ਸੰਗਤਾਂ ਜਿਉਂ ਆਉਣ ਤੇ ਫਰਸ਼ ਕਲੀਨ ਮਿਲੇ, ਪਰਕਰਮਾ ਕਲੀਨ ਮਿਲੇ। ਪਰ ਉਦੋਂ ਕੋਈ ਦੇਖਣ ਵਾਲਾ ਨਹੀਂ ਆਉਂਦਾ, ਕੋਈ ਦਿਖਾਣਾ ਹੈ, ਕੋਈ ਦੇਖੇ, ਅਸਲੀਅਤ ਹੈ। ਸਾਰੇ ਉੱਥੋਂ ਦੇ ਸੇਵਾਦਾਰ ਨਾਰਾਜ਼ ਹੋ ਗਏ ਸਨ ਮੇਰੇ ਅੱਗੋਂ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ। ਮੈਂ ਕਿਹਾ, ਮੈਂ ਇੱਕ ਸੱਚਾਈ ਗੁਰੂ ਨੇ ਕਰਵਾਈ ਹੈ, ਕਹਿ ਦਿੱਤੀ ਹੈ, ਇਹੀ ਕੁਛ ਹੈ। ਮੈਂ ਖੁਦ ਗਿਰਿਆ, ਇਸ ਵਾਸਤੇ ਕਹਿੰਦਾ। ਤੇ ਹੋਰਾਂ ਦੀਆਂ ਲੱਤਾਂ ਟੁੱਟੀਆਂ ਹੋਈਆਂ ਮੈਂ ਦੇਖੀਆਂ ਨੇ। ਸੇਵਾ ਉਹ ਜੋ ਭਾਵਨਾ ਨਾਲ ਕੀਤੀ ਜਾਏ, ਸੰਗਤ ਨੂੰ ਗੁਰੂ ਦਾ ਰੂਪ ਸਮਝਿਆ ਜਾਏ। ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਸਾਕਾਰ ਰੂਪ ਦੇ ਵਿੱਚ ਗੁਰੂ ਸੰਗਤ ਦੇ ਵਿੱਚ ਹੈ। ਸੰਗਤ ਨੇ ਪ੍ਰਸ਼ਾਦ ਛਕ ਲਿਆ, ਕੜਾਹ ਪ੍ਰਸ਼ਾਦ ਛਕ ਲਿਆ, ਲੰਗਰ ਪ੍ਰਸ਼ਾਦ ਛਕ ਲਿਆ, ਗੁਰੂ ਨੂੰ ਭੋਗ ਲੱਗ ਗਿਆ।